ਸੜਕ ਸੁਰੱਖਿਆ ਸੰਕੇਤ ਅਤੇ ਚਿੰਨ੍ਹ, Road Safety Signs and Symbols। ਸੜਕ 'ਤੇ ਗੱਡੀ ਚਲਾਉਂਦੇ ਹੋਏ ਅਸੀਂ ਦੂਸਰੀ ਗੱਡੀ ਦੇ ਡਰਾਈਵਰ ਜਾਂ ਸੜਕ 'ਤੇ ਚੱਲਣ ਵਾਲਿਆਂ ਨਾਲ ਗੱਲ ਨਹੀਂ ਕਰ ਸਕਦੇ। ਇਸ ਲਈ ਡਰਾਈਵਰ ਅਤੇ ਸੜਕ 'ਤੇ ਚੱਲਣ ਵਾਲਿਆਂ ਨੂੰ ਨਿਯਮਾਂ ਦੀ ਜਾਣਕਾਰੀ ਹੋਣਾ ਜ਼ਰੂਰੀ ਹੈ। ਟ੍ਰੈਫਿਕ ਨਿਯਮ ਸੜਕ ਦੀ ਸਥਿਤੀ ਬਾਰੇ ਜਾਣਕਾਰੀ ਦਿੰਦੇ ਹਨ। ਟ੍ਰੈਫਿਕ ਨਿਯਮਾਂ ਤੋਂ ਅਣਜਾਣ ਹੋਣ ਨਾਲ ਜੀਵਨ ਅਤੇ ਸੰਪਤੀ ਨੂੰ ਨੁਕਸਾਨ ਹੋ ਸਕਦਾ ਹੈ। ਭਾਰਤ ਵਿੱਚ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨ ਲਈ ਟ੍ਰੈਫਿਕ ਨਿਯਮਾਂ ਅਤੇ ਸੰਕੇਤਾਂ, ਪ੍ਰਤੀਕਾਂ ਦੀ ਪ੍ਰੀਖਿਆ ਦੇਣੀ ਪੈਂਦੀ ਹੈ। ਆਓ ਜਾਣਦੇ ਹਾਂ ਇਹਨਾਂ ਨਿਯਮਾਂ ਬਾਰੇ। ਸੜਕ ਸੁਰੱਖਿਆ ਸੰਕੇਤ। ਤਿੰਨ ਕਿਸਮ ਦੇ ਸੜਕ ਸੁਰੱਖਿਆ ਸੰਕੇਤ ਹੁੰਦੇ ਹਨ: ਜ਼ਰੂਰੀ ਸੰਕੇਤ, ਚੇਤਾਵਨੀ ਸੰਕੇਤ ਅਤੇ ਸੂਚਨਾਤਮਕ ਸੰਕੇਤ। ਜ਼ਰੂਰੀ ਸੰਕੇਤ। ਇਹ ਸੰਕੇਤ ਆਵਾਜਾਈ ਦੇ ਸਰਲ ਸੰਚਾਲਨ ਦੇ ਲਈ ਵਰਤੋਂ ਕੀਤੇ ਜਾਂਦੇ ਹਨ ਅਤੇ ਸੜਕ ਵਰਤਣ ਵਾਲਿਆਂ ਨੂੰ ਨਿਯਮਾਂ ਅਤੇ ਪਾਬੰਦੀਆਂ ਦੇ ਬਾਰੇ ਜਾਣਕਾਰੀ ਦਿੰਦੇ ਹਨ। ਕਾਨੂੰਨ ਦੇ ਅਨੁਸਾਰ ਇਹਨਾਂ ਨਿਯਮਾਂ ਅਤੇ ਪਾਬੰਦੀਆਂ ਦੀ ਉਲੰਘਣਾ ਕਰਨਾ ਅਪਰਾਧ ਹੈ। ਚੇਤਾਵਨੀ ਸੰਕੇਤ। ਇਹ ਸੰਕੇਤ ਪਹਿਲਾਂ ਤੋਂ ਹੀ ਸੜਕ ਦੀਆਂ ਖਤਰਨਾਕ ਸਥਿਤੀਆਂ ਦੇ ਬਾਰੇ ਜਾਗਰੂਕ ਕਰਦੇ ਹਨ ਤਾਂ ਕਿ ਡਰਾਈਵਰ ਅੱਗੇ ਆਉਣ ਵਾਲੀਆਂ ਸਥਿਤੀਆਂ ਨੂੰ ਨਜਿੱਠਣ ਲਈ ਜ਼ਰੂਰੀ ਕਾਰਵਾਈ ਕਰੇ। ਸੂਚਨਾਤਮਕ ਸੰਕੇਤ। ਇਹਨਾਂ ਸੰਕੇਤਾਂ ਤੋਂ ਯਾਤਰੀਆਂ ਨੂੰ ਸਥਾਨਾਂ, ਹੋਰ ਰਸਤਿਆਂ, ਢਾਬਿਆਂ, ਜਨਤਕ ਪਖਾਨਿਆਂ, ਹਸਪਤਾਲਾਂ ਵਰਗੇ ਪ੍ਰਮੁੱਖ ਸਥਾਨਾਂ ਬਾਰੇ ਜਾਣਕਾਰੀ ਮਿਲਦੀ ਹੈ। ਕੀ ਤੁਸੀਂ ਟ੍ਰੈਫਿਕ ਸਿਗਨਲ ਲਾਈਟ ਦੀਆਂ ਵੱਖ-ਵੱਖ ਲਾਈਟ ਦਾ ਮਤਲਬ ਜਾਣਦੇ ਹੋ? ਚਲੋ ਇਹਨਾਂ ਲਾਈਟਾਂ ਦੇ ਬਾਰੇ ਜਾਣਦੇ ਹਾਂ। ਟ੍ਰੈਫਿਕ ਸਿਗਨਲ ਤੇ ਲਾਲ ਰੰਗ ਹੋਣ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਗੱਡੀ ਰੋਕੋ। ਹਰੇ ਰੰਗ ਦਾ ਮਤਲਬ ਹੈ ਅੱਗੇ ਕੋਈ ਰੁਕਾਵਟ ਨਹੀਂ ਹੈ, ਤੁਸੀਂ ਆਪਣੀ ਗੱਡੀ ਅੱਗੇ ਲੈ ਕੇ ਜਾ ਸਕਦੇ ਹੋ। ਟ੍ਰੈਫਿਕ ਸਿਗਨਲ ਤੇ ਪੀਲਾ ਰੰਗ ਹੋਣ ਦਾ ਮਤਲਬ ਹੁੰਦਾ ਹੈ ਕਿ ਲਾਲ ਸਿਗਨਲ ਦਿਖਾਈ ਦੇਣ ਵਾਲਾ ਹੈ। ਜਦੋਂ ਤੁਸੀਂ ਪੀਲੀ ਲਾਈਟ ਦੇਖਦੇ ਹੋ ਤਾਂ ਤੁਹਾਨੂੰ ਰੁਕ ਜਾਣਾ ਚਾਹੀਦਾ ਹੈ। ਕੀ ਤੁਸੀਂ ਕਦੇ ਸੜਕ ਦੇ ਕਿਨਾਰੇ ਰੰਗੀਨ ਪੱਥਰ ਦੇਖੇ ਹਨ? ਇਹ ਮੀਲ ਦੇ ਪੱਥਰ ਹਨ। ਇਹ ਸਾਨੂੰ ਦੱਸਦੇ ਹਨ ਕਿ ਸਾਡੀ ਮੰਜ਼ਿਲ ਉਸ ਪੱਧਰ ਤੋਂ ਕਿੰਨੀ ਦੂਰ ਹੈ। ਮੀਲ ਦਾ ਪੀਲਾ ਪੱਥਰ। ਜੇਕਰ ਤੁਹਾਨੂੰ ਸਫ਼ਰ ਦੇ ਦੌਰਾਨ ਮੀਲ ਦਾ ਪੀਲੇ ਰੰਗ ਦਾ ਪੱਥਰ ਦਿਖਦਾ ਹੈ ਤਾਂ ਤੁਸੀਂ ਰਾਸ਼ਟਰੀ ਹਾਈਵੇ ਤੇ ਹੋ। ਮੀਲ ਦਾ ਹਰਾ ਪੱਥਰ। ਜੇਕਰ ਤੁਹਾਨੂੰ ਸਫ਼ਰ ਦੇ ਦੌਰਾਨ ਮੀਲ ਦਾ ਹਰੇ ਰੰਗ ਦਾ ਪੱਥਰ ਦਿਖਦਾ ਹੈ ਤਾਂ ਤੁਸੀਂ ਸਟੇਟ ਹਾਈਵੇ ਤੇ ਹੋ। ਮੀਲ ਦਾ ਕਾਲਾ ਜਾਂ ਨੀਲਾ ਪੱਥਰ। ਜੇਕਰ ਕਾਲੇ ਜਾਂ ਨੀਲੇ ਰੰਗ ਦਾ ਪੱਟੀ ਵਾਲਾ ਮੀਲ ਦਾ ਪੱਥਰ ਦਿਖੇ ਤਾਂ ਸਮਝੋ ਕਿ ਤੁਸੀਂ ਕਿਸੇ ਵੱਡੇ ਸ਼ਹਿਰ ਜਾਂ ਜ਼ਿਲ੍ਹੇ ਵੱਲ ਵਧ ਰਹੇ ਹੋ।
ਮੀਲ ਦਾ ਨਾਰੰਗੀ ਪੱਥਰ। ਜੇਕਰ ਤੁਹਾਨੂੰ ਮੀਲ ਦੇ ਪੱਥਰ ਦਾ ਰੰਗ ਨਾਰੰਗੀ ਦਿਖੇ ਤਾਂ ਇਹ ਰੰਗ ਪਿੰਡਾਂ ਦੀਆਂ ਸੜਕਾਂ ਦੀ ਪਹਿਚਾਣ ਕਰਵਾਉਂਦਾ ਹੈ। ਤੁਸੀਂ ਸੜਕ ਤੇ ਖਿੱਚੀ ਹੋਈ ਚਿੱਟੇ ਅਤੇ ਪੀਲੇ ਰੰਗ ਦੀਆਂ ਲਾਈਨਾਂ ਨੂੰ ਦੇਖਿਆ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਇਸ ਲਾਈਨ ਦਾ ਮਤਲਬ ਕੀ ਹੁੰਦਾ ਹੈ? ਚਲੋ ਜਾਣਦੇ ਹਾਂ ਇਸ ਲਾਈਨ ਬਾਰੇ। ਸੜਕ ਦੇ ਵਿਚਕਾਰ ਬਣੀ ਚਿੱਟੀ ਡਾਟ ਵਾਲੀ ਲਾਈਨ ਦਾ ਮਤਲਬ ਹੁੰਦਾ ਹੈ ਕਿ ਉਸ ਸੜਕ ਤੇ ਲੇਨ ਬਦਲ ਸਕਦੇ ਹੋ, ਪਰ ਸਾਵਧਾਨੀ ਦੇ ਨਾਲ। ਸੜਕ ਦੇ ਵਿਚਕਾਰ ਬਣੀ ਇਹ ਲੰਬੀ ਚਿੱਟੀ ਲਾਈਨ ਦਾ ਮਤਲਬ ਹੁੰਦਾ ਹੈ ਕਿ ਉਸ ਸੜਕ ਤੇ ਲੇਨ ਬਦਲਣਾ ਮਨ੍ਹਾ ਹੈ। ਤੁਹਾਨੂੰ ਉਸੇ ਲੇਨ ਵਿੱਚ ਚੱਲਣਾ ਹੋਵੇਗਾ। ਮੇਨ ਰੋਡ ਦੇ ਵਿਚਕਾਰ ਕਈ ਸਫੇਦ ਲਾਈਨਾਂ ਮਿਲ ਕੇ ਇੱਕ ਰੋਡ ਤੇ ਸਮਾਂਤਰ ਦਿਖਾਈ ਦਿੰਦੀਆਂ ਹਨ। ਇਹਨਾਂ ਲਾਈਨਾਂ ਨੂੰ ਜ਼ੈਬਰਾ ਕ੍ਰਾਸਿੰਗ ਕਿਹਾ ਜਾਂਦਾ ਹੈ। ਇਹ ਚਿੰਨ੍ਹ ਵਾਹਨ ਚਾਲਕਾਂ ਨੂੰ ਚੇਤਾਵਨੀ ਦਿੰਦਾ ਹੈ ਕਿ ਪੈਦਲ ਯਾਤਰੀ ਸੜਕ ਪਾਰ ਜਾਂ ਸੜਕ ਪਾਰ ਕਰਨ ਲਈ ਉਡੀਕ ਕਰ ਰਹੇ ਹਨ। ਇਹਨਾਂ ਦੋ ਪੀਲੀਆਂ ਲੰਮੀਆਂ ਲਾਈਨਾਂ ਦੇ ਉੱਪਰੋਂ ਨਿਕਲਣਾ ਮਨ੍ਹਾ ਹੈ। ਇਸ ਲਾਈਨ ਦਾ ਮਤਲਬ ਹੈ ਕਿ ਇੱਕ ਹੀ ਲੇਨ ਵਿੱਚ ਚੱਲਦੇ ਹੋਏ ਇਹਨਾਂ ਲਾਈਨਾਂ ਨੂੰ ਪਾਰ ਨਹੀਂ ਕਰ ਸਕਦੇ। ਚਿੱਟੀ ਲਾਈਨ ਦੀ ਤਰ੍ਹਾਂ ਇਹ ਲਾਈਨ ਸੜਕ ਨੂੰ ਦੋ ਲੇਨ ਵਿੱਚ ਨਹੀਂ, ਬਲਕਿ ਇਹ ਲੇਨ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਹੈ। ਇਸ ਵਿੱਚ ਦੋ ਲਾਈਨਾਂ ਹੁੰਦੀਆਂ ਹਨ, ਜਿਸ ਵਿੱਚੋਂ ਇੱਕ ਪੀਲੀ ਲੰਬੀ ਲਾਈਨ ਹੁੰਦੀ ਹੈ ਅਤੇ ਦੂਜੀ ਪੀਲੀ ਟੁੱਟੀ ਹੋਈ ਹੁੰਦੀ ਹੈ। ਜੇਕਰ ਕੋਈ ਲੰਬੀ ਲਾਈਨ ਵੱਲ ਹੈ ਤਾਂ ਉਸ ਨੂੰ ਕਿਸੇ ਵੀ ਵਾਹਨ ਨੂੰ ਓਵਰਟੇਕ ਕਰਨਾ ਮਨ੍ਹਾ ਹੈ ਅਤੇ ਜੇਕਰ ਕੋਈ ਵੀ ਟੁੱਟੀ ਹੋਈ ਲਾਈਨ ਦੇ ਵੱਲ ਹੈ ਤਾਂ ਉਹ ਕਿਸੇ ਵੀ ਵਾਹਨ ਨੂੰ ਸਾਵਧਾਨੀ ਨਾਲ ਓਵਰਟੇਕ ਕਰ ਸਕਦਾ ਹੈ। ਇਹ ਸਫੈਦ ਜ਼ੈਬਰਾ ਕ੍ਰਾਸਿੰਗ ਤੋਂ ਵੱਖਰੀ ਹੈ। ਪੀਲੇ ਜ਼ੈਬਰਾ ਕ੍ਰਾਸਿੰਗ ਦੇ ਸਭ ਤੋਂ ਨੇੜੇ ਜੋ ਹੈ, ਉਹ ਵੀ ਇਸ ਦਾ ਫਾਇਦਾ ਲੈ ਸਕਦਾ ਹੈ। ਜੇਕਰ ਪੈਦਲ ਯਾਤਰੀ ਨੇੜੇ ਹਨ ਤਾਂ ਉਹ ਚਾਲਕ ਯਾਤਰੀ ਨੂੰ ਪਹਿਲਾਂ ਪਾਰ ਕਰਨ ਦੇਵੇ। ਇਸ ਦੇ ਉਲਟ ਜੇਕਰ ਕਾਰ ਲਾਈਨ ਦੇ ਨੇੜੇ ਹੈ ਤਾਂ ਪੈਦਲ ਚੱਲਣ ਵਾਲੇ ਨੂੰ ਇੰਤਜ਼ਾਰ ਕਰਨਾ ਹੋਵੇਗਾ। ਆਓ ਜਾਣਦੇ ਹਾਂ ਕਿ ਟ੍ਰੈਫਿਕ ਪੁਲਿਸ ਦੇ ਨਿਰਦੇਸ਼ਾਂ ਬਾਰੇ। ਸਿਰਫ ਇੱਕ ਸਾਈਡ ਦੇ ਵਾਹਨਾਂ ਨੂੰ ਜਾਣ ਦੀ ਆਗਿਆ ਦਿੰਦੇ ਹੋਏ, ਭਾਵ ਦੂਜੀ ਸਾਈਡ ਦੇ ਵਾਹਨ ਅੱਗੇ ਨਹੀਂ ਜਾ ਸਕਦੇ। ਸਿਰਫ ਵਨ ਵੇ ਟ੍ਰੈਫਿਕ। ਸਾਹਮਣੇ ਤੋਂ ਆਉਣ ਵਾਲੇ ਵਾਹਨਾਂ ਨੂੰ ਰੋਕਣ ਦੇ ਲਈ। ਪਿੱਛੇ ਤੋਂ ਆਉਣ ਵਾਲੇ ਵਾਹਨਾਂ ਨੂੰ ਰੋਕਣ ਦੇ ਲਈ। ਅੱਗੇ ਅਤੇ ਪਿੱਛੇ ਤੋਂ ਆਉਣ ਵਾਲੇ ਵਾਹਨਾਂ ਨੂੰ ਇਕੱਠੇ ਰੋਕਣ ਦੇ ਲਈ। ਸੱਜੇ ਅਤੇ ਖੱਬੇ ਤੋਂ ਆਉਣ ਵਾਲੇ ਵਾਹਨਾਂ ਨੂੰ ਇਕੱਠੇ ਰੋਕਣ ਦੇ ਲਈ। ਖੱਬੇ ਪਾਸੇ ਤੋਂ ਆਉਣ ਵਾਲੇ ਵਾਹਨਾਂ ਨੂੰ ਚੱਲਣ ਦੀ ਆਗਿਆ ਦੇਣ ਦੇ ਲਈ।
ਸੱਜੇ ਪਾਸੇ ਤੋਂ ਆਉਣ ਵਾਲੇ ਵਾਹਨਾਂ ਨੂੰ ਚੱਲਣ ਦੀ ਆਗਿਆ ਦੇਣ ਦੇ ਲਈ। ਇੱਕ ਇਸ਼ਾਰੇ ਤੋਂ ਦੂਜੇ ਇਸ਼ਾਰੇ ਵਿੱਚ ਬਦਲਣ ਦਾ ਵਿਚਕਾਰ ਦਾ ਸਮਾਂ। ਟੀ ਪੁਆਇੰਟ ਤੇ ਵਾਹਨ ਨੂੰ ਚੱਲਣ ਦੀ ਆਗਿਆ ਦੇਣ ਦੇ ਲਈ। ਵੀ ਆਈ ਪੀ ਸਲਾਮੀ ਦਿੰਦੇ ਹਨ। ਟੀ ਪੁਆਇੰਟ ਤੇ ਵਾਹਨਾਂ ਨੂੰ ਸੰਭਾਲਦੇ ਹੋਏ। ਵਾਹਨ ਚਲਾਉਂਦੇ ਹੋਏ ਜ਼ਰੂਰੀ ਸਾਵਧਾਨੀਆਂ। ਡਰਾਈਵਿੰਗ ਕਰਦੇ ਸਮੇਂ ਸਾਨੂੰ ਆਪਣੀ ਗੱਡੀ ਦੇ ਸਪੀਡ ਦਾ ਧਿਆਨ ਰੱਖਣਾ ਚਾਹੀਦਾ ਹੈ। ਡਰਾਈਵਿੰਗ ਕਰਦੇ ਸਮੇਂ ਸਾਨੂੰ ਆਪਣੀ ਲੇਨ ਅਚਾਨਕ ਚੇਂਜ ਨਹੀਂ ਕਰਨੀ ਚਾਹੀਦੀ। ਵਾਹਨ ਆਪਣੀ ਹੀ ਸਾਈਡ ਵਿੱਚ ਅਤੇ ਆਪਣੀ ਹੀ ਲੇਨ ਵਿੱਚ ਚਲਾਉਣਾ ਚਾਹੀਦਾ ਹੈ। ਰੋਡ ਤੇ ਚੱਲਣ ਵਾਲੇ ਅਪਾਤਕਾਲੀਨ ਵਾਹਨ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਓਵਰਟੇਕ ਕਰਦੇ ਸਮੇਂ ਸਾਨੂੰ ਅੱਗੇ ਅਤੇ ਪਿੱਛੇ ਦੇ ਵਾਹਨਾਂ ਨੂੰ ਸੰਕੇਤ ਕਰਦੇ ਹੋਏ ਓਵਰਟੇਕ ਕਰਨਾ ਚਾਹੀਦਾ ਹੈ। ਸੁਰੱਖਿਅਤ ਡਰਾਈਵਿੰਗ ਦੇ ਲਈ ਸੜਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਬਿਨਾਂ ਲਾਇਸੈਂਸ ਡਰਾਈਵਿੰਗ ਨਾ ਕਰੋ। ਸ਼ਰਾਬ ਜਾਂ ਨਸ਼ੀਲੇ ਪਦਾਰਥ ਖਾ ਕੇ ਡਰਾਈਵਿੰਗ ਨਾ ਕਰੋ। ਡਰਾਈਵਿੰਗ ਕਰਦੇ ਸਮੇਂ ਸੀਟ ਬੈਲਟ ਦੀ ਵਰਤੋਂ ਜ਼ਰੂਰ ਕਰੋ। ਬਿਨਾਂ ਹੈਲਮੇਟ ਦੇ ਟੂ ਵੀਲਰ ਚਲਾਉਣਾ ਜੁਰਮ ਹੈ। ਵਾਹਨ ਚਲਾਉਂਦੇ ਸਮੇਂ ਇਹਨਾਂ ਸਾਰੇ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਇਸ ਨਾਲ ਤੁਸੀਂ ਆਪਣੀ ਅਤੇ ਦੂਸਰਿਆਂ ਦੀ ਸੁਰੱਖਿਆ ਯਕੀਨੀ ਬਣਾ ਸਕਦੇ ਹੋ।